ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸਬਜ਼ੀਆਂ ਦਾ ਸੂਪ। ਆਪਾਂ ਨੇ ਲਈਆਂ 5-6 ਸਬਜ਼ੀਆਂ। ਆਪਾਂ ਜਿਹੜੀ ਮਰਜ਼ੀ ਆਪਾਂ ਸਬਜ਼ੀ ਘਰ ਦੇ ਵਿੱਚ ਹੈ, ਆਪਾਂ ਉਹੀ ਸਬਜ਼ੀ ਲੈ ਸਕਦੇ ਹਾਂ। ਕਾਲਾ ਨਮਕ, ਚਿੱਟਾ ਨਮਕ, ਕਾਲੀ ਮਿਰਚ ਪਾਊਡਰ ਤੇ ਜੀਰਾ ਪਾਊਡਰ, ਸਬਜ਼ੀ ਮਸਾਲਾ, ਪੱਤ ਗੋਭੀ, ਲਸਣ, ਸ਼ਿਮਲਾ ਮਿਰਚ, ਅਦਰਕ, ਗਾਜਰ, ਪਿਆਜ਼, ਪਨੀਰ। ਬਾਕੀ ਲਈ ਆਪਾਂ ਨੇ ਸੌਸ, ਸਿਰਕਾ, ਲਾਲ ਚਿੱਲੀ ਤੇ ਕੌਰਨਫਲਾਰ, ਰੈੱਡ ਚਿੱਲੀ। ਇਹ ਜਿਹੜੀਆਂ ਸਬਜ਼ੀਆਂ ਆਪਾਂ ਨੇ ਲਈਆਂ, ਉਹਨਾਂ ਨੂੰ ਆਪਾਂ ਛੋਟੇ ਤੋਂ ਛੋਟੇ ਬਰੀਕ ਤੇ ਬਰੀਕ ਟੁਕੜਿਆਂ ਦੇ ਵਿੱਚ ਕੱਟ ਲਿਆ। ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਜਿਹੜਾ ਸਬਜ਼ੀਆਂ ਦਾ ਸੂਪ ਬਣਾ ਕੇ ਤਿਆਰ ਕਰਾਂਗੇ ਤੇ ਇਹ ਸਾਡੇ ਸਰੀਰ ਵਾਸਤੇ ਸਰਦੀ ਦਾ ਜਿਹੜਾ ਸੂਪ ਆ, ਆਪਾਂ ਇਹਨੂੰ ਪੀਏ ਤਾਂ ਇਹਦੇ ਨਾਲ ਜਿਹੜੀ ਸਾਨੂੰ ਜ਼ੁਕਾਮ ਅੰਦਰ ਤੇ ਛਾਤੀ ਜਾਮ ਹੈ ਸਾਰੀ ਉਹਦੇ ਨਾਲ ਠੀਕ ਹੋ ਜਾਂਦੀ ਹੈ। ਇਹ ਸਾਨੂੰ ਹਫਤੇ ਦੇ ਵਿੱਚ 2 ਵਾਰੀ ਪੀਣਾ ਚਾਹੀਦਾ। ਆਪਾਂ ਨੇ ਪੈਨ ਲਿਆ, ਪੈਨ ਦੇ ਵਿੱਚ ਇੱਕ ਆਪਾਂ ਨੇ ਛੋਟਾ ਜਿਹਾ ਚਮਚ ਜਿਹੜਾ ਉਹ ਦੇਸੀ ਘਿਓ ਦਾ ਪਾਇਆ। ਘਿਓ ਨੂੰ ਆਪਾਂ ਨੇ ਹਲਕਾ ਜਿਹਾ ਗਰਮ ਕਰ ਲਿਆ ਤੇ ਉਹਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ ਭੁੰਨਿਆ ਲਸਣ ਤੇ ਅਦਰਕ। ਇਹ ਅਸੀਂ ਬਹੁਤ ਬਰੀਕ ਬਰੀਕ ਸਾਈਜ਼ ਦੇ ਵਿੱਚ ਕੱਟੇ ਹੋਏ ਆ ਤੇ ਇਹ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੇ ਵਿੱਚ ਘੁਲ ਜਾਣਗੇ। ਇਹਨਾਂ ਨੂੰ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲਿਆ। ਹੁਣ ਨਾਲ ਪਾਏ ਆਪਾਂ ਨੇ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਹਲਕਾ ਜਿਹੜਾ ਬਰਾਊਨ ਕਰ ਲੈਣਾ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਇਹ ਆਪਾਂ ਜਿਹੜੀਆਂ, ਕਿਉਂਕਿ ਇਹ ਬਰੀਕ ਇਹ ਬਹੁਤ ਛੇਤੀ ਜਿਹੜੇ ਬਰਾਊਨ ਹੋ ਜਾਂਦੇ ਆ। ਤੇ ਨਾਲ ਪਾਈਏ ਆਪਾਂ ਨੇ ਗਾਜਰ। ਆਪਾਂ 3 ਕੌਲੀਆਂ ਜਿਹੜੀਆਂ ਸੂਪ ਦੀਆਂ ਬਣਾ ਕੇ ਤਿਆਰ ਕਰਨੀਆਂ, ਉਹਦੇ ਹਿਸਾਬ ਦੇ ਨਾਲ ਹੀ ਜਿੰਨੀਆਂ ਕੁ ਅਸੀਂ ਸਬਜ਼ੀਆਂ ਲਈਆਂ ਤੇ ਇਹਦੇ ਨਾਲ ਜਿਹੜਾ ਸੂਪ ਆ ਬਣ ਕੇ ਉਹ ਗਾੜਾ ਹੋ ਜਾਂਦਾ। ਤੇ ਹੁਣ ਪਾਵਾਂਗੇ ਆਪਾਂ ਪੱਤ ਗੋਭੀ। ਪੱਤ ਗੋਭੀ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਭੁੰਨ ਲੈਣਾ, ਹਲਕੀ ਜਿਹੀ ਭੁੰਨਾਂਗੇ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਦੇਣਾ। ਦੇਖੋ, ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਤੇ ਥੋੜ੍ਹੀ ਜਿਹੀ ਪਾਈ ਆਪਾਂ ਨੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਜਿਹੜੀ ਉਹ ਸਬਜ਼ੀ ਜਿਹੜੀ ਮਰਜ਼ੀ ਹੋਵੇ ਉਹਨੂੰ ਸਵਾਦ ਬਣਾਉਂਦੀ ਹੈ। ਆਪਾਂ ਨੇ ਇਹਨੂੰ ਵੀ ਬਹੁਤ ਬਰੀਕ ਬਰੀਕ ਜਿਹੜਾ ਕੱਟ ਕੇ ਸਬਜ਼ੀਆਂ ਦੇ ਵਿੱਚ ਮਿਕਸ ਕਰ ਲਿਆ। ਹੁਣ ਪਾਵਾਂਗੇ ਆਪਾਂ ਪਨੀਰ। ਪਨੀਰ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਹਲਕਾ ਜਿਹਾ ਭੁੰਨ ਲੈਣਾ।
ਦੇਖੋ, ਸਾਡੀਆਂ ਜਿਹੜੀਆਂ ਕਿੰਨੀਆਂ ਸਬਜ਼ੀਆਂ ਬਣ ਕੇ ਤਿਆਰ ਹੋ ਗਈਆਂ। ਇਹਦੇ ਵਿੱਚ ਆਪਾਂ ਬਰੀਕ ਹਰੀ ਮਿਰਚ ਕੱਟ ਕੇ ਵੀ ਪਾ ਸਕਦੇ ਹਾਂ, ਪਰ ਆਪਾਂ ਨੇ ਇਹਦੇ ਵਿੱਚ ਸੋਇਆ ਸੋਸ ਵੀ ਪਾਣੀ ਹੈ ਅਤੇ ਲਾਲ ਚਿੱਲੀ ਪਾਣੀ ਹੈ, ਕਾਲੀ ਮਿਰਚ ਪਾਈ, ਇਸ ਕਰਕੇ ਅਸੀਂ ਜਿਹੜੀ ਹਰੀ ਮਿਰਚ ਨਹੀਂ ਪਾਈ। ਅਤੇ ਨਾਲ ਪਾਇਆ ਅਸੀਂ ਬਰੀਕ ਕੱਟਿਆ ਹੋਇਆ ਹਰਾ ਧਨੀਆ। ਧਨੀਆ ਆਪਾਂ ਬਾਅਦ ਵਿੱਚ ਵੀ ਪਾ ਸਕਦੇ ਹਾਂ ਅਤੇ ਨਾਲ ਵਿੱਚ ਵੀ ਆਪਾਂ ਪਾ ਸਕਦੇ ਹਾਂ। ਹੁਣ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ 2 ਕੁ ਮਿੰਟ ਜਿਹੜਾ ਪਕਾ ਲੈਣਾ। ਫਿਰ ਆਪਾਂ ਪਾਵਾਂਗੇ ਨੂਣ, ਕਾਲਾ ਨੂਣ, ਚਿੱਟਾ ਨੂਣ, ਭੁੰਨਿਆ ਹੋਇਆ ਜੀਰਾ, ਕਾਲੀ ਮਿਰਚ ਪਾਊਡਰ। ਇਹਨਾਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਨਾਲ ਪਾਵਾਂਗੇ ਆਪਾਂ ਸਬਜ਼ੀ ਦਾ ਮਸਾਲਾ। ਇਹਦੇ ਨਾਲ ਜਿਹੜਾ ਸੂਪ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ ਹੈ। ਚਟਪਟਾ ਸੂਪ ਜਿਹੜਾ ਬਣ ਕੇ ਤਿਆਰ ਹੁੰਦਾ, ਸਾਡੇ ਸਰੀਰ ਨੂੰ ਇਹ ਅੰਦਰ ਗਰਮੈਸ ਵੀ ਦਿੰਦਾ ਅਤੇ ਇਹਦੇ ਵਿੱਚ ਆਪਾਂ ਮਖਾਣੇ ਵੀ ਪਾ ਸਕਦੇ ਹਾਂ, ਹੋਰ ਵੀ ਜਿਹੜੀਆਂ ਚੀਜ਼ਾਂ ਉਹ ਪਾ ਸਕਦੇ ਹਾਂ। ਇਹ ਕੌਲੀਆਂ ਆਪਾਂ ਤਿੰਨ ਸੂਪ ਦੀਆਂ ਤਿਆਰ ਕਰਨੀਆਂ। ਇਹ ਅਸੀਂ ਚਾਰ ਕੌਲੀਆਂ ਮਿਣ ਕੇ ਜਿਹੜੀਆਂ ਉਹ ਪਾਣੀ ਦੀਆਂ ਪਾਈਆਂ, ਕਿਉਂਕਿ ਇੱਕ ਕੌਲੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨੇ ਰਿੱਝਣਾ, ਉਹਨੇ ਪੂਰੀ ਤਰ੍ਹਾਂ ਜਿਹੜਾ ਪੱਕਣਾ ਅਤੇ ਪਾਣੀ ਜਿਹੜਾ ਉਹ ਸੁੱਕ ਜਾਂਦਾ। ਸਾਡੀਆਂ ਤਿੰਨ ਕੌਲੀਆਂ ਜਿਹੜੀਆਂ ਉਹ ਸੂਪ ਦੀਆਂ ਬਣ ਕੇ ਤਿਆਰ ਹੋ ਜਾਣੀਆਂ। ਸੂਪ ਵਧੀਆ ਵੀ ਬਣੂਗਾ ਅਤੇ ਗਾੜ੍ਹਾ ਵੀ ਬਣੂਗਾ। ਸਬਜ਼ੀਆਂ ਜਿਹੜੀਆਂ ਆਪਾਂ ਨੇ ਬਿਲਕੁਲ ਹਿਸਾਬ ਦੇ ਨਾਲ ਹੀ ਪਾਈਆਂ। ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਜਿਹੜਾ ਢੱਕ ਤਾ। ਦੇਖੋ, ਇਹ ਪੂਰੀ ਤਰ੍ਹਾਂ ਜਿਹੜਾ ਇਹ ਰਿੱਝ ਰਿਹਾ। ਹੁਣ ਆਪਾਂ ਇਹਨੂੰ ਵਿੱਚ ਵਿੱਚ ਜਿਹੜਾ ਹਿਲਾਉਂਦੇ ਰਵਾਂਗੇ। ਇਹਨੂੰ ਬਣਨੇ 'ਚ ਥੋੜ੍ਹਾ ਜਿਹਾ ਟਾਈਮ ਲੱਗਦਾ ਅਤੇ ਗਾੜ੍ਹਾ ਹੋਣ ਵਿੱਚ ਇਹ ਥੋੜ੍ਹਾ ਜਿਹਾ 10 ਕੁ ਮਿੰਟ ਇਹਨੂੰ ਜ਼ਿਆਦਾ ਲੱਗਦੇ ਆ। ਹਾਂਜੀ, ਹੁਣ ਇਹ ਸਾਡਾ ਪੂਰੀ ਤਰ੍ਹਾਂ ਤਿਆਰ ਹੋ ਗਿਆ। ਆਪਾਂ ਇਹਨੂੰ 10 ਕੁ ਮਿੰਟ ਹੋਰ ਪਕਾਵਾਂਗੇ। ਉਹ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਚਮਚ ਜਿਹੜਾ ਉਹ ਪਾਵਾਂਗੇ ਸਿਰਕੇ ਦਾ। ਇੱਕ ਚਮਚ ਆਪਾਂ ਸਿਰਕੇ ਦਾ ਪਾਇਆ, ਇੱਕ ਚਮਚ ਪਾਇਆ ਸੋਇਆ ਸੋਸ ਦਾ ਅਤੇ ਲੋੜ ਅਨੁਸਾਰ ਪਾਵਾਂਗੇ ਆਪਾਂ ਚਿੱਲੀ ਸੌਸ। ਚਿੱਲੀ ਹੈ ਜਿਹੜੀ, ਇਹਦੇ 'ਚ ਮਿਰਚ ਬਹੁਤ ਤੇਜ਼ ਹੈ, ਇਹ ਆਪਾਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹਾਂ, ਕਿਉਂਕਿ ਅਸੀਂ ਹਰੀ ਮਿਰਚ ਨਹੀਂ ਪਾਈ, ਅਸੀਂ ਚਿੱਲੀ ਜਿਹੜੀ ਉਹ ਲਾਲ ਚਿੱਲੀ ਜ਼ਿਆਦਾ ਪਾਈ ਹੈ। ਅਤੇ ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਦੇਖੋ, ਜਿਹੜਾ ਸੌਸ ਆ ਸਾਡੀ ਪੂਰੀ ਤਰ੍ਹਾਂ ਪਾ ਕੇ ਆਪਾਂ ਨੇ ਇਹ ਜਿਹੜਾ ਸੂਪ ਸਾਡਾ ਜਿਹੜਾ ਰਿੱਝਣ ਲੱਗ ਗਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਘੁਲੂਗਾ, ਉਸ ਤਰ੍ਹਾਂ ਉਸ ਤਰ੍ਹਾਂ ਇਹਨੇ ਗਾੜ੍ਹਾ ਹੁੰਦਾ ਚਲੇ ਜਾਣਾ। ਦੇਖੋ, ਸਬਜ਼ੀਆਂ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਆ, ਸਾਡੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੁੰਦੀਆਂ। ਦੇਖੋ, ਸਰਦੀ ਹੋਵੇ, ਗਰਮੀ ਹੋਵੇ, ਸੂਪ ਹੈ ਜਿਹੜਾ ਸਾਡੇ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ। ਇੱਕ ਬੜਾ ਚਮਚ ਹੈ ਜਿਹੜਾ ਅਸੀਂ ਕੋਰਨਫਲਾਵਰ ਦਾ ਘੋਲ ਕੇ ਪਾਇਆ, ਕਿਉਂਕਿ ਕੋਰਨਫਲਾਵਰ ਆ ਜਿਹੜਾ ਇਹ ਪਾਉਣੇ ਦੇ ਨਾਲ ਇਹ ਸੂਪ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਂਦਾ। ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾਵਾਂਗੇ ਅਤੇ ਥੋੜ੍ਹਾ ਜਿਹਾ ਪਾਇਆ ਆਪਾਂ ਨੇ ਕੋਰਨਫਲਾਵਰ ਘੋਲ ਕੇ। ਕੋਰਨਫਲਾਵਰ ਜਦੋਂ ਆਪਾਂ ਜ਼ਿਆਦਾ ਪਾਉਂਗੇ ਤਾਂ ਇਹਨੇ ਜ਼ਿਆਦਾ ਗਾੜ੍ਹਾ ਹੋ ਜਾਣਾ ਅਤੇ ਕੁਛ ਆਪਾਂ ਇਹਨੂੰ ਪਕਾਵਾਂਗੇ।
ਹਾਂਜੀ, ਦੇਖੋ ਹੁਣ ਆਪਾਂ ਸਾਰੇ ਸੌਸ ਵਗੈਰਾ ਮਸਾਲੇ ਪਾ ਕੇ ਉਹਨੂੰ ਪ੍ਰੋਪਰ ਤਿਆਰ ਕਰ ਲਿਆ ਤੇ ਦੇਖੋ ਇਹ ਰਿੱਝ ਰਿੱਝ ਕੇ ਜਿਹੜਾ ਕਿੰਨਾ ਗਾੜਾ ਹੋ ਗਿਆ। ਇਹ ਜਿਹੜਾ ਸੂਪ ਹੈ ਸਾਡੀ ਛਾਤੀ, ਗਲ, ਜ਼ੁਕਾਮ, ਬੁਖਾਰ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਜਿਹੜੀ ਸਾਡੀ ਸਰਦੀ ਦੀ ਇਹ ਦਵਾਈ ਦੀ ਤਰ੍ਹਾਂ ਕੰਮ ਕਰਦਾ। ਬਜਾਏ ਦਵਾਈਆਂ ਖਾਣ ਦੇ ਆਪਾਂ ਜੇ ਸਰਦੀ ਦੇ ਵਿੱਚ ਦੋ ਵਾਰੀ ਇਹ ਸੂਪ ਪੀਏ ਤਾਂ ਸਾਡੇ ਸਰੀਰ ਦਾ ਬਹੁਤ ਹੀ ਫਾਇਦੇਮੰਦ ਹੁੰਦਾ। ਦੇਖੋ ਹੁਣ ਸੂਪ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਕੌਲੀਆਂ ਦੇ ਵਿੱਚ ਪਾ ਲਵਾਂਗੇ। ਦੇਖੋ ਸੂਪ ਦੇਖਣ ਦੇ ਵਿੱਚ ਕਿੰਨਾ ਵਧੀਆ ਤੇ ਖਾਣ ਪੀਣ ਵਿੱਚ ਵੀ ਇਹ ਜਿਹੜਾ ਬਹੁਤ ਹੀ ਸਵਾਦ ਤਿਆਰ ਹੁੰਦਾ। ਤੇ ਇਹਨੂੰ ਆਪਾਂ ਜੇ ਜ਼ਿਆਦਾ ਗਾੜਾ ਕਰ ਲਈਏ ਤਾਂ ਖਾ ਸਕਦੇ ਹਾਂ, ਜੇ ਪਤਲਾ ਹੋਵੇ ਤਾਂ ਆਪਾਂ ਪੀ ਸਕਦੇ ਹਾਂ, ਪਰ ਇਹ ਜਿਹੜਾ ਸੂਪ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ। ਮੈਨੂੰ ਉਮੀਦ ਹੈ ਮੇਰੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਦੇਖੋ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ। ਬਹੁਤ ਹੀ ਫਾਇਦੇਮੰਦ ਹੀ ਸਾਡੇ ਸਬਜ਼ੀਆਂ ਜਿਹੜੀਆਂ ਬਹੁਤ ਹੀ ਫਾਇਦੇਮੰਦ ਸਬਜ਼ੀਆਂ, ਇਹਨਾਂ ਦੇ ਵਿੱਚ ਅਲੱਗ-ਅਲੱਗ ਦੇਖੋ ਗੁਣ ਹੁੰਦੇ ਆ। ਇਹਨਾਂ ਨੂੰ ਆਪਾਂ ਜਦੋਂ ਉਬਾਲਦੇ ਹਾਂ ਤਾਂ ਇਹ ਬਹੁਤ ਹੀ ਹੈਲਦੀ ਜਿਹੜੀ ਸਾਡਾ ਸੂਪ ਬਣ ਕੇ ਤਿਆਰ ਹੋ ਗਿਆ। ਤੇ ਦੇਖੋ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।